ਦੋਸਤੋ, ਇਸ ਸਮੇਂ ਅਸੀਂ Gurdaspur ਜੋ ਅ, ਰੋਡ ਪੰਡੋਰੀ ਰੋਡ ਨੂੰ ਜਾਂਦਾ ਫਾਟਕ ਆ, ਉੱਤੇ ਖੜੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਅ, ਇੱਕ ਜਿਹੜੀ ਅ, ਬੋ- ਅ, ਟਰਾਲੀ ਸੀ ਜਿਹੜੀ ਜਿਹਦੇ ਵਿੱਚ ਕਣਕ ਦੀਆਂ ਬੋਰੀਆਂ ਲੱਦੀਆਂ ਹੋਈਆਂ ਸੀ, ਉਹ ਪੋਲ ਨਾਲ ਟਕਰਾ ਗਈ, ਜਿਹਦੇ ਕਰਕੇ ਆ ਪੋਲ ਜਿਹੜਾ ਉਹ ਡੈਮੇਜ ਹੋ ਗਿਆ, ਜਿਸ ਕਰਕੇ ਥੋੜੀ ਬਹੁਤੀ ਜਿਹੜੀ ਸ਼ੁਰੂ ਵਿੱਚ ਸਮੱਸਿਆ ਆਈ ਸੀ, ਪਰ ਮੌਕੇ ਦੇ ਅਧਿਕਾਰੀਆਂ ਨੇ ਪਹੁੰਚ ਕੇ ਇੱਥੇ ਇੱਕ ਬੈਰੀਗੇਡ ਟਾਈਪ ਚੀਜ਼ ਲਾਤੀ, ਕਿਉਂਕਿ ਟ੍ਰੇਨ ਵੀ ਲੰਘਣੀ ਸੀ ਉਸ ਸਮੇਂ ਤੇ ਤੇ ਅ, ਕੋਈ ਜ਼ਿਆਦਾ ਨੁਕਸਾਨ ਤੇ ਨਹੀਂ ਹੋਇਆ, ਪਰ ਨੁਕਸਾਨ ਕਾਫੀ ਵੱਡਾ ਹੋ ਸਕਦਾ ਸੀ, ਕਿਉਂਕਿ ਜਦੋਂ ਕਿਸਾਨ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਕਿ ਅਕਸਰ ਹੀ ਇਸ ਰੋਡ ਦੇ ਉੱਪਰੋਂ ਟਰਾਲੀਆਂ ਲੰਘਦੀਆਂ ਆਉਂਦੀਆਂ ਤੇ ਜਿਹੜਾ ਫਾਟਕ ਆ ਉਹ ਪ੍ਰੋਪਰ ਜਿਹੜਾ ਉਹ ਸਿੱਧਾ ਨਹੀਂ ਹੈਗਾ, ਥੋੜਾ ਇੰਨਾ ਅ, ਫਾਟਕ ਤੁਸੀਂ ਦੇਖ ਸਕਦੇ ਹੋ ਕਿ ਟੇਢਾ ਵਾ, ਜਿਹਦੇ ਕਰਕੇ ਇਹ ਸਮੱਸਿਆ ਪੈਦਾ ਹੋਈ ਆ। ਸੋ ਕਿਸਾਨ ਦਾ ਕਹਿਣਾ ਵਾ ਕਿ ਇਹ ਨੁਕਸਾਨ ਹੋ ਸਕਦਾ ਸੀ, ਪਰ ਨੁਕਸਾਨ ਨਹੀਂ ਹੋਇਆ। ਸੋ ਕਿਸਾਨਾਂ ਨੇ ਇਹ ਕਿਹਾ ਕਿ ਜਿਹੜੇ ਫਾਟਕ ਹੈ ਇਹਨਾਂ ਨੂੰ ਸਹੀ ਕੀਤਾ ਜਾਣਾ ਚਾਹੀਦਾ। ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਮੁਲਾਜ਼ਮਾਂ ਦੀ, ਤਾਂ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਸੀ, ਜਿਨ੍ਹਾਂ ਕੋ ਮੌਕੇ ਤੇ ਪਹੁੰਚ ਕੇ ਜਿਨ੍ਹਾਂ ਵੱਲੋਂ ਟ੍ਰੈਫਿਕ ਨੂੰ ਜਿਹੜਾ ਵਾ ਉਹ ਕੰਟਰੋਲ ਕੀਤਾ ਗਿਆ, ਕਿਉਂਕਿ ਇੱਕਦਮ ਟ੍ਰੇਨ ਵੀ ਆਣੀ ਸੀ, ਉੱਧਰੋਂ ਇਹ ਫਾਟਕ ਵੀ ਟੁੱਟ ਗਿਆ ਸੀ ਤੇ ਹੋ ਸਕਦਾ ਸੀ ਕੋਈ ਨੁਕਸਾਨ ਹੋ ਜਾਂਦਾ, ਪਰ ਨੁਕਸਾਨ ਕੋਈ ਵੀ ਨਹੀਂ ਹੋਇਆ। ਸੋ ਜਿਹੜੇ ਮੁਲਾਜ਼ਮ ਵੀ ਇੱਥੇ ਆ, ਜਿਹੜਾ ਡਰਾਈਵਰ ਆ, ਜਿਹੜਾ ਟਰਾਲੀ ਦਾ ਡਰਾਈਵਰ ਆ, ਉਹਦਾ ਵੀ ਇਹ ਕਹਿਣਾ ਵਾ ਕਿ ਜੋ ਵੀ ਕੋਈ ਨੁਕਸਾਨ ਆ ਉਹ ਆਪਾਂ ਭਰਨ ਲਈ ਤਿਆਰ ਆ, ਪਰ ਫਿਰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੰਨੇ ਵੀ ਫਾਟਕ ਆ ਉਹ ਸਾਰੇ ਫਾਟਕਾਂ ਨੂੰ ਪ੍ਰੋਪਰ ਜਿਹੜਾ ਵਾ, ਅ, ਧਿਆਨ ਰੱਖਣਾ ਚਾਹੀਦਾ ਕਿ ਕੀ ਉੱਥੇ ਦਿੱਕਤ ਆ ਰਹੀ ਹੈ। ਜਿਵੇਂ ਇਸ ਫਾਟਕ ਤੇ ਅ, ਅਕਸਰ ਹੀ ਜਿਹੜੀ ਆ ਆਵਾਜਾਈ ਲੱਗੀ ਹੋਈ ਆ ਤੇ ਅ, ਆਉਣ ਵਾਲੇ ਸਮੇਂ ਵਿੱਚ ਵੀ ਉਹਨਾਂ ਨੇ ਅਪੀਲ ਕੀਤੀ ਕਿ ਇਹਨਾਂ ਨੂੰ ਸਹੀ ਕੀਤਾ ਜਾਏ ਤਾਂ ਜੋ ਕੋਈ ਹੋਰ ਵੱਡਾ ਨੁਕਸਾਨ ਜਿਹੜਾ ਉਹ ਨਾ ਹੋ ਸਕੇ।